ਮਾਨਯੋਗ ਐਸਐਸਪੀ ਲੁਧਿਆਣਾ ਜੀ ਅੱਤੀ ਸਰਦਾਰ ਨਵੀਨ ਸਿੰਘ ਬੈਂਸ ਉਹਨਾਂ ਦੀ ਰਹਿਨਮਈ ਹੇਠ ਜੋ ਸਾਡੇ ਵੱਲੋਂ ਵਿਸ਼ੇਸ਼ ਤੌਰ ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਵਿੱਢੀ ਗਈ ਹੈ ਇਸ ਮੁਹਿੰਮ ਦੇ ਤਹਿਤ ਕਾਰਵਾਈ ਕਰਦੇ ਹੋਏ ਸਬਡਿਵੀਜ਼ਨ ਡੀਐਸਪੀ ਦਾਖਾ ਦੇ ਥਾਣਾ ਐਸਐਚਓ ਜੋਧਾ ਦੀ ਟੀਮ ਵੱਲੋਂ ਕਲਵੀਰ ਕੌਰ ਪਤਨੀ ਬਲਵੰਤ ਸਿੰਘ ਵਾਸੀ ਨਾਰੰਗਵਾਲ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 15 ਗ੍ਰਾਮ ਹੈਰੋਇਨ ਤੇ 500 ਪੀਆਗਰਾ ਗੰਜਾ ਹਰ ਕਵਰ ਕੀਤਾ ਗਿਆ। ਇਸ ਤੋਂ ਬਾਅਦ ਇਹਨਾਂ ਤੋਂ ਡਿਟੇਲ ਦੇ ਵਿੱਚ ਪੁੱਛ ਕੇ ਜਾਰੀ ਆ ਦੋ ਦਿਨ ਦਾ ਰਿਮਾਨਡ ਲਿਆ ਗਿਆ। ਇਸ ਰਿਮਾਨਡ ਦੇ ਦੌਰਾਨ ਅਸੀਂ ਪਾਲ ਕਰ ਰਹੇ ਹਾਂ ਕਿ ਕਿੱਥੋਂ ਲੈ ਕੇ ਆਏ ਜੀ ਕਿੰਨਾ ਕਿੰਨਾ ਲੋਕਾਂ ਨੂੰ ਵੇਚਦੇ ਆਂ ਤਾਂ ਕਿ ਇਸ ਦੇ ਬੈਕਵਾਰਡ ਲੈ ਕੇ ਜੇ ਫੇਸ ਕਰਕੇ ਹੋਰ ਬੰਦੇ ਅਰੈਸਟ ਕਰਕੇ ਜਗ੍ਰਿਤ ਕਰਨ ਕੀਤਾ ਜਾ ਸਕੇ। ਇਸ ਤੋਂ ਇਲਾਵਾ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਦੇ ਖਿਲਾਫ ਜੋ ਇਹ ਕੁਲਵੀਰ ਕੌਰ ਨੇ ਇਹਨਾਂ ਦੇ ਖਿਲਾਫ 2016 ਦੇ ਵਿੱਚ ਵੀ 76/2016 ਐਨਡੀपीएस ਦਾ ਮਕਦਮਾ ਜੋਧੋ ਥਾਣੇ ਵਿੱਚ ਦਰਜ ਹੈ। ਸੋ ਮੇਰੀ ਸਾਰੇ ਨਸ਼ਾ ਤਸਕਰਾਂ ਨੂੰ ਚੇਤਾਵਨੀ ਹੈ ਕਿ ਉਹ ਇਹ ਜੇ ਗੋਸ਼ਤੰਦਿਆਂ ਤੋਂ ਬਾਹਰ ਹੋਣ ਨਹੀਂ ਤਾਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ